Gurbani ਦੇ ਵਿੱਚ ਆਪਾਂ ਨੂੰ suaas grass simran ਕਰਨ ਲਈ ਬਹੁਤ ਪ੍ਰੇਰਿਤ ਕੀਤਾ ਆ। ਹੁਣ suaas grass ਜੋ ਸਿਮਰਨ ਹੈ, ਜਿਵੇਂ ਸੁਆਸ ਅੰਦਰ ਜਾਂਦਾ ਹੈ ਆਪਾਂ ਵਾਹੇ ਬੋਲਦੇ ਹਾਂ, ਅੰਦਰੋਂ ਬਾਹਰ ਨੂੰ ਆਉਂਦਾ ਹੈ ਤਾਂ ਗੁਰੂ ਬੋਲਦੇ ਹਾਂ। ਕਹਿਣ ਦਾ ਭਾਵ ਇਹ ਹੈ ਕਿ ਜੋ ਸਾਡੇ ਤਨ ਦੇ ਵਿੱਚ, ਸਰੀਰ ਦੇ ਵਿੱਚ ਸੁਆਸ ਆਉਂਦੇ ਜਾਂਦੇ ਨੇ, ਆਪਾਂ ਉਹਨਾਂ ਦੇ ਨਾਲ ਹੀ ਸਿਮਰਨ ਕਰਨਾ। ਹੁਣ ਸਿਮਰਨ ਕਰਨ ਤੋਂ ਪਹਿਲਾਂ ਆਪਾਂ ਬਹੁਤ ਭਟਕਣਾ ਦੇ ਵਿੱਚ ਹੁੰਦੇ ਹਾਂ, ਸਾਡੇ ਤਨ ਤੇ ਮਨ ਦਾ ਜੋ ਸੰਤੁਲਨ ਆ ਉਹ ਸਹੀ ਨਹੀਂ ਹੁੰਦਾ। ਜੇ ਕੋਈ ਜੀਵ suaas grass simran ਕਰ ਲਵੇ ਜਾਂ ਰੈਗੂਲਰ ਇਸ ਦੀ ਪ੍ਰੈਕਟਿਸ ਕਰੇ, ਅਭਿਆਸ ਕਰੇ, ਤਾਂ ਤਨ ਤੇ ਮਨ ਦੇ ਵਿੱਚ ਜਿੰਨੀਆਂ ਵੀ ਗਲਤ ਕਿਰਿਆਵਾਂ ਚੱਲਦੀਆਂ ਨੇ ਉਹ ਸਾਰੀਆਂ ਠੀਕ ਹੁੰਦੀਆਂ। ਸਰੀਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨੇ, ਉਹ ਵੀ ਇਸ ਦੇ ਨਾਲ ਠੀਕ ਹੁੰਦੀਆਂ। ਜੋ ਸੁਆਸਾਂ ਦਾ ਸੰਤੁਲਨ ਵਿਗੜਿਆ ਹੈ ਉਹ ਵੀ ਠੀਕ ਹੁੰਦਾ ਹੈ। ਚੰਦ ਸੂਰਜ ਦਾ ਜੋ ਸੰਤੁਲਨ ਵਿਗੜਿਆ ਹੈ ਉਹ ਵੀ ਠੀਕ ਹੁੰਦਾ ਹੈ। ਮਨ ਦੀ ਗੱਲ ਕਰੀਏ ਤਾਂ ਮਨ ਦੇ ਵਿੱਚ ਬਹੁਤ ਫੁਰਨੇ ਚੱਲਦੇ ਹੁੰਦੇ ਨੇ। ਪ੍ਰੈਜ਼ੈਂਟ ਦੇ ਵਿੱਚ ਮਨ ਕਦੀ ਰਿਹਾ ਨਹੀਂ, ਮਨ ਸਾਡਾ ਪ੍ਰੈਜ਼ੈਂਟ ਦੇ ਵਿੱਚ ਰਹਿਣਾ ਸ਼ੁਰੂ ਕਰਦਾ ਆ। ਪਰ ਇਸ ਤੋਂ ਇਲਾਵਾ ਵੀ ਬਹੁਤ ਜੀਵਾਂ ਨੂੰ ਹੋਰ ਕਈ ਰੁਕਾਵਟਾਂ ਆਉਂਦੀਆਂ। ਜਿਵੇਂ ਕਿ ਆਪਾਂ ਨੂੰ ਰਜਿੰਦਰ ਭੈਣ ਜੀ ਕਹਿੰਦੇ ਨੇ ਕਿ ਵੀਰ ਜੀ ਵਾਹਿਗੁਰੂ ਦੀ ਬਹੁਤ ਕਿਰਪਾ ਹੈ, ਪਰ ਡਰ ਬਹੁਤ ਲੱਗਦਾ। ਜਦੋਂ ਸੁਰਤੀ ਪੂਰੀ ਟਿਕ ਜਾਂਦੀ ਹੈ, ਸਰੀਰ ਸੁੰਨ ਹੁੰਦਾ ਹੈ, ਉਦੋਂ ਡਰ ਲੱਗਦਾ, ਫਿਰ ਮੈਂ ਉੱਠ ਜਾਂਦੀ ਹਾਂ, ਕੋਈ ਰਾਹ ਦੱਸੋ। ਵਾਹਿਗੁਰੂ ਜੀ, ਇਹ ਹੈ ਸਾਡੇ ਮਨ ਦਾ ਵਹਿਮ, ਮਨ ਦੀ ਭਟਕਣਾ। ਸਾਨੂੰ ਬਾਣੀ ਤੋਂ ਚੰਗੀ ਤਰ੍ਹਾਂ ਗਿਆਨ ਲੈਣਾ ਚਾਹੀਦਾ, ਪਲੱਸ ਸਾਨੂੰ ਗੁਰਮੁਖਾਂ ਦੀ ਸੰਗਤ ਕਰਨੀ ਚਾਹੀਦੀ। Gurbani ਦੇ ਵਿੱਚ ਜੋ ਤਨ ਤੇ ਮਨ ਦਾ ਭੇਦ ਦਿੱਤਾ ਆ, ਉਹ ਸਾਨੂੰ ਚੰਗੀ ਤਰ੍ਹਾਂ ਬਾਣੀ ਨੂੰ ਪੜ੍ਹ ਪੜ੍ਹ ਕੇ, ਸਮਝ ਸਮਝ ਕੇ ਲੈਣਾ ਚਾਹੀਦਾ। ਹੁਣ ਦੇਖੋ, ਜਦੋਂ ਮਨ ਟਿਕ ਜਾਂਦਾ ਉਹ ਉਸ ਦਰ 'ਤੇ ਚਲਾ ਜਾਂਦਾ, ਦਸਮ ਦੁਆਰ 'ਤੇ ਚਲਾ ਜਾਂਦਾ। ਕਹਿਣ ਦਾ ਭਾਵ ਕੀ ਹੈ ਕਿ ਮਨ ਆਪਣੇ ਘਰ ਚਲਾ ਜਾਂਦਾ। ਹੁਣ ਆਪਾਂ ਦੁਨਿਆਵੀ ਤੌਰ 'ਤੇ ਦੇਖੀਏ, ਸੰਸਾਰਿਕ ਤੌਰ 'ਤੇ, ਕਿ ਜਦੋਂ ਆਪਾਂ ਆਪਣੇ ਘਰ ਦੇ ਮੂਹਰੇ ਆ ਜਾਂਦੇ ਹਾਂ ਤਾਂ ਸਾਨੂੰ ਡਰ ਲੱਗੇ, ਘਰ ਦੇ ਅੰਦਰ ਆਪਾਂ ਐਂਟਰ ਹੀ ਨਾ ਹੋਈਏ ਕਿ ਅਸੀਂ ਘਰ ਦੇ ਅੰਦਰ ਨਹੀਂ ਜਾਣਾ, ਸਾਨੂੰ ਡਰ ਲੱਗਦਾ। ਹੁਣ ਇਸ ਦਾ ਮਤਲਬ ਕੀ ਹੋਇਆ ਕਿ ਅਸੀਂ ਆਪਣੇ ਘਰ ਤਾਂ ਆਏ ਨਹੀਂ, ਸਾਨੂੰ ਬਾਹਰੋਂ ਹੀ ਡਰ ਲੱਗਣਾ ਸ਼ੁਰੂ ਹੋ ਗਿਆ, ਜਦ ਕਿ ਸੇਫ ਕੀ ਹੈ ਸਾਡਾ ਜੋ ਅਸਲੀ ਘਰ ਆ। ਹੈ ਅਸੀਂ ਘਰ ਤੋਂ ਬਾਹਰ, ਪਰ ਅਸੀਂ ਸਮਝਦੇ ਹਾਂ ਕਿ ਅਸੀਂ ਘਰ ਦੇ ਅੰਦਰ ਹਾਂ। ਜੇ ਅਸੀਂ ਘਰ ਦੇ ਅੰਦਰ ਹਾਂ ਤਾਂ ਸਾਨੂੰ ਡਰ ਕਿਉਂ ਲੱਗਦਾ ਹੈ? ਇਹ ਹੈ ਵਾਹਿਗੁਰੂ ਜੀ ਭਟਕਣਾ, ਮਨ ਦਾ ਵਹਿਮ, ਗਿਆਨ ਦੀ ਇੱਕ ਕਮੀ। ਇਸੇ ਗਿਆਨ ਦੀ ਕਮੀ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਡੇ ਮਨ ਦੀ ਜੋ ਕਮੀ ਹੈ ਇਸ ਨੂੰ ਦੂਰ ਕਰਦੀ ਹੈ। ਦੇਖੋ ਵਾਹਿਗੁਰੂ, ਜੋ ਕਾਲ ਦੇ ਪੰਜ ਨੁਮਾਇੰਦੇ ਨੇ, ਇਹ ਮਨ ਦੇ ਵਿੱਚ ਵਹਿਮ ਪੈਦਾ ਕਰਦੇ ਆ। ਹੁਣ ਕੋਈ ਆ ਕੇ ਬੋਲ ਕੇ ਤਾਂ ਦੱਸ ਕੇ ਨਹੀਂ ਜਾਂਦਾ ਵੀ ਭਾਈ ਤੂੰ ਇਸ ਤੋਂ ਅੱਗੇ ਨਾ ਜਾ, ਆਪਣੀ ਸੁਰਤੀ ਨੂੰ ਅੱਗੇ ਨਾ ਲਿਜਾ। ਸਿਰਫ ਉਹੀ ਸਾਡੇ ਅੰਦਰ ਫੁਰਨੇ ਪੈਦਾ ਕਰਦੇ ਆ। ਕਹਿਣ ਦਾ ਭਾਵ ਕੀ ਹੈ ਕਿ ਹਜੇ ਸਾਡਾ ਜੋ suaas grass simran ਹੈ ਉਹ ਪਰਪੱਕ ਨਹੀਂ ਹੋਇਆ। ਹਾਲਾਂਕਿ ਜਦੋਂ ਆਪਾਂ ਪੂਰੀ ਮਿਹਨਤ ਦੇ ਨਾਲ ਤਨ ਮਨ ਆਪਣਾ ਧਨ ਜੋ ਹੈ ਮਾਲਕ ਨੂੰ, ਗੁਰੂ ਨੂੰ ਸੌਂਪ ਕੇ ਸਿਮਰਨ ਕਰਦੇ ਹਾਂ, ਉਦੋਂ ਮਾਲਕ ਦੀ ਇੰਨੀ ਕਿਰਪਾ ਹੁੰਦੀ ਹੈ ਕਿ ਖੁਮਾਰੀ ਚੜ੍ਹਦੀ ਹੈ, ਸਹਿਜ ਦੀ ਅਵਸਥਾ ਬਣਦੀ ਹੈ, ਨੀਂਦ ਆਉਂਦੀ ਹੈ। ਬਸ ਜਦੋਂ ਵਿਚਾਰ ਰਹਿਤ ਹੋ ਕੇ ਮਨ ਉਹ ਸੁੰਨ ਦੇ ਵਿੱਚ ਸਮਾ ਗਿਆ ਤਾਂ ਸਮਝੋ ਸਾਡਾ ਪ੍ਰੈਕਟੀਕਲ ਸਹੀ ਜਾ ਰਿਹਾ। ਪਰ ਜੇ ਸਾਡੇ ਮਨ ਦੇ ਵਿੱਚ ਫੁਰਨੇ ਪੈਦਾ ਹੋ ਰਹੇ ਨੇ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਸਾਡਾ ਮਨ ਟਿਕਿਆ ਹੁੰਦਾ ਹੈ, ਸਾਡੀ ਜੋ ਸੁਰਤੀ ਹੈ ਉਹ ਟਿਕੀ ਹੁੰਦੀ ਹੈ। ਜੇ ਆਪ ਜੀ ਦੀ ਸੁਰਤੀ ਟਿਕੀ ਹੈ ਤੇ ਤੁਹਾਨੂੰ ਕੋਈ ਨਾ ਕੋਈ ਫੁਰਨਾ ਆਉਂਦਾ ਹੈ, ਤਾਂ ਜੋ ਅੰਦਰ ਸਾਡੇ ਸੁਆਸ ਚੱਲਦੇ ਨੇ ਉਹਨਾਂ ਸੁਆਸਾਂ ਦੇ ਨਾਲ ਵੀ ਆਪਣਾ ਸਿਮਰਨ ਕਰੋ, ਰੋਮ ਰੋਮ ਸਿਮਰਨ ਕਰੋ। ਜੋ ਰਸਨਾ ਤੇ ਵਾਹਿਗੁਰੂ ਗੁਰਮੰਤਰ ਹੈ ਇਸ ਨੂੰ ਆਪਣੀ ਹੌਲੀ ਹੌਲੀ ਨਾਭੀ ਤੇ ਮਹਿਸੂਸ ਕਰੋ, ਇਸ ਨੂੰ ਅੰਦਰ ਲੈ ਕੇ ਜਾਓ। ਜੋ ਵਾਹਿਗੁਰੂ ਗੁਰਮੰਤਰ ਹੈ ਇਹੀ ਭਵ ਸਾਗਰ ਪਾਰ ਕਰਾਉਂਦਾ ਹੈ। ਆਪ ਰਸਨਾ ਤੋਂ ਵਾਹਿਗੁਰੂ ਗੁਰਮੰਤਰ ਬੋਲਣਾ ਸ਼ੁਰੂ ਕਰਦੇ ਹੋ, ਕੁਝ ਸਮੇਂ ਬਾਅਦ ਤੁਸੀਂ ਚੁੱਪ ਕਰ ਜਾਂਦੇ ਹੋ। ਅਜਿਹਾ ਨਹੀਂ ਕਰਨਾ। ਵਾਹਿਗੁਰੂ ਗੁਰਮੰਤਰ ਦਾ ਅਭਿਆਸ ਆਪਾਂ ਹੌਲੀ ਹੌਲੀ ਆਪਣੀ ਰਸਨਾ, ਗਲਾ, ਹਿਰਦਾ, ਫਿਰ ਨਾਭੀ ਤੇ ਇਸ ਤਰੀਕੇ ਲੈ ਕੇ ਜਾਣਾ ਹੈ। ਤੇ ਡਰਨ ਵਾਲੀ ਕੋਈ ਵੀ ਗੱਲ ਨਹੀਂ ਹੈ, ਉਹ ਸਾਡੇ ਮਨ ਦਾ ਅਸਲੀ ਘਰ ਹੈ। ਜੇ ਸੁਰਤੀ ਟਿਕਦੀ ਹੈ ਤਾਂ ਇਹੀ ਹੈ ਕਿ ਸਾਡਾ ਮਨ ਨੌ ਦੁਆਰਿਆਂ ਦੇ ਵਿੱਚੋਂ ਨਿਕਲ ਕੇ ਉਹ ਦਸਮ ਦਵਾਰ 'ਤੇ ਚਲਾ ਗਿਆ। ਤੇ ਸਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਸਾਡੇ ਮਨ ਨੇ ਉਹ ਨੌ ਦਰ ਛੱਡ ਦਿੱਤੇ ਆ। ਵਾਹਿਗੁਰੂ, ਨੌ ਦਰ ਛੱਡਿਆਂ ਦੀ ਨਿਸ਼ਾਨੀ ਕੀ ਹੈ? ਦੇਖੋ, ਮਨ ਫੁਰਨਿਆਂ ਤੋਂ ਪਰੇ ਹੋਵੇਗਾ, ਅਨਹਦ ਸ਼ਬਦ ਚੱਲਣਗੇ, ਬਹੁਤ ਮਨ ਨੂੰ ਆਨੰਦ ਆਵੇਗਾ ਇਕਾਂਤ ਦੇ ਵਿੱਚ ਹੀ। ਹਜੇ ਜਿੱਥੇ ਤੁਹਾਡਾ ਮਨ ਡਰ ਜਾਂਦਾ, ਕੋਈ ਨਾ ਕੋਈ ਫੁਰਨਾ ਆਉਂਦਾ ਹੈ, ਇਸ ਦਾ ਮਤਲਬ ਹਜੇ ਉਹ ਪੰਜ ਪਿੱਛੇ ਨਹੀਂ ਹਟੇ। ਆਪ ਇਸ ਦਾ ਥੋੜ੍ਹਾ ਲਗਾਤਾਰ ਅਭਿਆਸ ਕਰੋ ਤਾਂ ਜੋ ਉਹਨਾਂ ਨੂੰ ਵੀ ਪਤਾ ਚੱਲੇ ਕਿ ਇਹ ਜੀਵ ਸਾਡੇ ਹੱਥੋਂ ਨਿਕਲ ਚੁੱਕਾ ਹੈ। ਜਦੋਂ ਵੀ ਸਿਮਰਨ ਕਰਕੇ ਧਿਆਨ ਦੇ ਵਿੱਚ ਬੈਠਦੇ ਹੋ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅੰਦਰੋਂ ਅੰਦਰੀ ਚਿੱਤ ਦੇ ਵਿੱਚ ਹੀ ਬੇਨਤੀ ਕਰੋ, ਜੋ ਵੀ ਆਪ ਜੀ ਦੀ ਰੁਕਾਵਟ ਹੁੰਦੀ ਹੈ। ਜੋ suaas grass simran ਹੈ ਇੱਕ ਪ੍ਰਾਚੀਨ ਤੇ ਗੂੜ੍ਹਾ ਅਭਿਆਸ ਹੈ, ਜੋ ਸਾਹ ਲੈਣ ਅਤੇ ਸਾਹ ਛੱਡਣ ਦੀ ਪ੍ਰਕਿਰਿਆ ਨੂੰ ਧਿਆਨ ਨਾਲ ਜੋੜ ਕੇ ਮਨ ਨੂੰ ਅਤੇ ਆਤਮਾ ਨੂੰ ਸ਼ਾਂਤ ਕਰਨ ਲਈ ਕੀਤਾ ਜਾਂਦਾ। ਜੋ ਅਕਾਲ ਪੁਰਖ ਵਾਹਿਗੁਰੂ ਜੀ ਸਾਨੂੰ ਸਾਹ ਦਿੰਦੇ ਆ ਨਾ, ਇਹ ਸਾਹ ਇੱਕ ਊਰਜਾ ਆ। ਇਹ ਊਰਜਾ ਜਦੋਂ ਆਪਾਂ ਵਿਚਾਰਾਂ ਦੇ ਵਿੱਚ ਹੁੰਦੇ ਹਾਂ ਤਾਂ ਇਉਂ ਹੀ ਵੇਸਟ ਹੋਈ ਜਾਂਦੀ, ਪਰ ਜਦੋਂ ਕੋਈ ਜੀਵ suaas grass simran ਕਰਦਾ ਨਾ, ਤਾਂ ਇਹ ਫਿਰ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਆ, ਜਿਹਦੇ ਨਾਲ ਸਾਡਾ ਜੋ ਤਨ ਆ ਅਤੇ ਮਨ ਆ ਉਹ ਦੋਵੇਂ ਸੰਤੁਲਨ ਹੋ ਜਾਂਦੇ ਆ। ਅਤੇ suaas grass simran ਕਰਨ ਦਾ ਤਰੀਕਾ, ਸਾਹ ਜਦੋਂ ਆਪਾਂ ਅੰਦਰ ਲੈਂਦੇ ਹਾਂ, ਆਪਾਂ ਜਿਸ ਕਿਸੇ ਵੀ ਗੁਰੂ ਨੂੰ ਮੰਨਦੇ ਹਾਂ, ਇਸ਼ਟ ਨੂੰ ਮੰਨਦੇ ਹਾਂ, ਉਹਨਾਂ ਦੁਆਰਾ ਆਪਣੇ ਬੱਚਿਆਂ ਨੂੰ, ਸਿੱਖਣ ਵਾਲੇ ਸਿੱਖਾਂ ਨੂੰ ਇੱਕ ਮੰਤਰ ਦਿੱਤਾ ਜਾਂਦਾ। ਇਹ ਮੰਤਰ ਕੋਈ ਵੀ ਹੋ ਸਕਦਾ, ਜਿਵੇਂ ਆਪਾਂ ਵਾਹਿਗੁਰੂ ਗੁਰਮੰਤਰ ਹੀ ਜਪਦੇ ਹਾਂ। ਸਾਹ ਅੰਦਰ ਲੈਣ ਲੱਗਿਆਂ ਵਾਹੇ ਅਤੇ ਅੰਦਰੋਂ ਬਾਹਰ ਛੱਡਣ ਲੱਗਿਆਂ ਗੁਰੂ। ਇਹ ਇੱਕ ਸੁਭਾਵਿਕ ਜਿਹੀ ਪ੍ਰਕਿਰਿਆ ਚੱਲਦੀ ਆਪਣੇ ਸਰੀਰ ਦੀ। ਕਹਿਣ ਦਾ ਭਾਵ ਸੁਆਸ ਹੀ ਹੈ, ਸੁਆਸ ਹੀ ਹੈ, ਅਤੇ ਇਹਨਾਂ ਦੇ ਨਾਲ ਹੀ ਆਪਾਂ ਆਪਣੇ ਸਿਮਰਨ ਨੂੰ ਚਲਾਉਣਾ। ਮਨ ਜੋ ਵਿਚਾਰਾਂ ਦੇ ਵਿੱਚ ਗਿਆ ਹੈ ਉਹ ਆਪਣੇ ਆਪ ਹੀ ਇਹਨਾਂ ਸੁਆਸਾਂ ਦੇ ਇਰਦ ਗਿਰਦ ਰਹੇਗਾ, ਇਹਨਾਂ ਸੁਆਸਾਂ ਦੇ ਵਿੱਚ ਆ ਕੇ ਮਿਲੇਗਾ। ਜੋ ਮੰਤਰ ਹੈ ਬਸ ਇਸੇ ਤਰ੍ਹਾਂ ਆਪਾਂ ਰਿਪੀਟ ਕਰਨਾ। ਜਦੋਂ ਆਪਾਂ ਉੱਚੀ ਸਿਮਰਨ ਕਰਦੇ ਹਾਂ, ਉੱਚੀ ਸਿਮਰਨ ਕਰਨ ਤੋਂ ਬਾਅਦ ਆਪਾਂ ਇਸੇ ਪ੍ਰਕਿਰਿਆ ਨੂੰ, ਇਸੇ ਸਿਮਰਨ ਨੂੰ ਹੌਲੀ ਹੌਲੀ ਕਰਨਾ ਅਤੇ ਗਹਿਰਾਈ ਦੇ ਨਾਲ ਕਰਨਾ। ਵਾਹਿਗੁਰੂ। ਇਹ ਜਿੰਨਾ ਵੀ ਆਪਾਂ ਇੱਕ ਹੌਲੀ ਦੇਣੀ ਅਤੇ ਇੱਕ ਲੰਬਾ ਗਹਿਰਾਈ ਵਾਲਾ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕੀਤਾ, ਇਹਦੇ ਵਿੱਚ ਹੀ ਆਪਾਂ ਆਪਣਾ ਧਿਆਨ ਕੇਂਦਰਿਤ ਕਰਨਾ। ਫਾਇਦੇ ਸਿਮਰਨ ਦੇ ਫਾਇਦੇ ਬਹੁਤ ਨੇ। ਇੱਕ ਤਾਂ ਮਾਨਸਿਕ ਸ਼ਾਂਤੀ ਮਿਲਦੀ ਆ, ਮਨ ਦੀਆਂ ਜਿੰਨੀਆਂ ਵੀ ਭਟਕਣਾਵਾਂ ਨੇ ਉਹਨਾਂ ਨੂੰ ਰੋਕ ਲੱਗਦੀ ਆ ਅਤੇ ਜਿੰਨੀਆਂ ਚਿੰਤਾਵਾਂ ਨੇ ਉਹ ਖਤਮ ਹੁੰਦੀਆਂ। ਫਿਰ ਇਕਾਗਰਤਾ, ਧਿਆਨ ਅਤੇ ਇਕਾਗਰਤਾ ਵੱਧਦੀ ਆ ਸਿਮਰਨ ਕਰਨ ਦੇ ਨਾਲ, ਅਤੇ ਸਿਮਰਨ ਕਰਨ ਦੇ ਨਾਲ ਹੀ ਆਤਮਿਕ ਜੋ ਵਿਕਾਸ ਆ ਉਹ ਹੋ ਜਾਂਦਾ, ਆਤਮਾ ਨੂੰ ਸ਼ੁੱਧ ਅਤੇ ਪ੍ਰਕਾਸ਼ਮਾਨ ਬਣਾਉਂਦਾ ਆ। ਅਤੇ ਮਾਨਸਿਕ ਹੀ ਨਹੀਂ, ਅਧਿਆਤਮਿਕ ਨਹੀਂ, ਸਰੀਰਕ ਲਾਭ ਵੀ ਹੁੰਦੇ ਆ। ਸਾਹਾਂ ਦੀ ਪ੍ਰਕਿਰਿਆ ਨੇ ਉਹਦੇ ਵਿੱਚ ਸੁਧਾਰ ਆ ਜਾਂਦਾ ਅਤੇ ਸਰੀਰ ਸਾਡਾ ਸਿਹਤਮੰਦ ਹੋ ਜਾਂਦਾ। suaas grass simran ਸਾਨੂੰ ਰੋਜ਼ਾਨਾ ਦਸ ਤੋਂ ਪੰਦਰਾਂ ਮਿੰਟ ਸ਼ੁਰੂਆਤੀ ਕਰਨਾ ਚਾਹੀਦਾ। ਸ਼ੁਰੂਆਤ ਦੇ ਵਿੱਚ ਜੋ ਬੈਠਣ ਦੀ ਸਥਿਤੀ ਆ ਉਹ ਆਰਾਮਦਾਇਕ ਹੋਵੇ, ਅਤੇ ਜਦੋਂ ਤੇਜ਼ ਸਿਮਰਨ ਜਾਂ ਉੱਚੀ ਸਿਮਰਨ ਕਰਨ ਤੋਂ ਬਾਅਦ ਆਪਾਂ ਸਿਮਰਨ ਹੌਲੀ ਅਤੇ ਗਹਿਰਾਈ ਵਾਲਾ ਕਰਨਾ, ਜਿਹਦੇ ਨਾਲ ਸਾਡੇ ਜੋ ਸੁਆਸ ਆ ਉਹ ਹਲਕੇ ਅਤੇ ਲੰਬੇ ਹੋਣਗੇ। ਹੁਣ ਸਿਮਰਨ ਕਰਦੇ ਕਰਦੇ ਸਾਡਾ ਮਨ ਭਟਕ ਜਾਂਦਾ, ਵਿਚਾਰਾਂ 'ਚ ਚਲਾ ਜਾਂਦਾ, ਉੱਥੇ ਸਾਨੂੰ ਗੁੱਸਾ ਆਉਂਦਾ। ਜੇਕਰ ਮਨ ਭਟਕੇ ਤਾਂ ਉਸ ਨੂੰ ਨਰਮੀ ਦੇ ਨਾਲ ਵਾਪਸ ਸਾਹਾਂ ਦੀ ਪ੍ਰਕਿਰਿਆ ਦੇ ਵਿੱਚ ਮਿਲਾਉਣਾ ਆ ਕੇ। suaas grass simran ਇੱਕ ਸਾਦਾ ਪਰ ਪਰ ਇੱਕ ਗਹਿਰਾ ਅਭਿਆਸ ਹੈ ਜੋ ਮਨ, ਸਰੀਰ, ਆਤਮਾ ਨੂੰ ਇਕਸੁਰ ਕਰਨ ਦੇ ਵਿੱਚ ਮਦਦ ਕਰਦਾ। ਇਸੇ ਸਿਮਰਨ ਨੂੰ ਆਪਾਂ ਨਿਰੰਤਰ ਰੂਪ ਦੇ ਵਿੱਚ ਆਪਣੇ ਜੀਵਨ ਦੇ ਵਿੱਚ ਸ਼ਾਂਤੀ ਤੇ ਸੰਤੁਲਨ ਵਾਸਤੇ ਕਰ ਸਕਦੇ ਹਾਂ। ਇਹ ਅਭਿਆਸ ਸਾਰਿਆਂ ਨੂੰ ਕਰਨਾ ਚਾਹੀਦਾ। ਜਦੋਂ ਇਹਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਗਿਆ, ਫਿਰ ਮਨ ਨੇ ਆਪਣੇ ਘਰ ਜਾ ਕੇ ਹੀ ਸੁੱਖ ਲੈਣਾ। ਕਹਿਣ ਦਾ ਭਾਵ ਜਦੋਂ ਵਿਚਾਰਾਂ ਦੇ ਵਿੱਚ ਆ ਗਿਆ, ਨੌ ਦੁਆਰਾਂ ਦੇ ਵਿੱਚ ਆ ਗਿਆ, ਉਹਨੂੰ ਇੱਧਰ ਇੰਨੇ ਚੈਨ ਨਹੀਂ ਮਿਲਣੀ ਜਿੰਨੀ ਉਹਨੂੰ ਅੰਦਰ ਅੰਦਰ ਉਹਨੂੰ ਚੈਨ ਮਿਲਣੀ ਆ, ਅੰਤਰਗਤ। ਸੋ ਵਾਹਿਗੁਰੂ ਜੀ, ਵਿਚਾਰਾਂ ਕਰਦੇ ਹੋਏ ਬਹੁਤ ਗਲਤੀਆਂ ਹੋ ਜਾਂਦੀਆਂ। ਗੁਰੂ ਅਤੇ ਸੰਗਤ ਬਖਸ਼ਣਯੋਗ ਹੈ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।